ਸਤਿ ਸ਼੍ਰੀ ਅਕਾਲ ਜੀ, ਠੀਕ ਠਾਕ ਹੋ? ਨਵੇਂ ਬੀਆਂ ਦੀ ਦੌੜ ਇੰਨੀ ਕੁ ਲੱਗੀ ਹੋਈ ਹੈ ਵੀ ਹਰੇਕ ਬੰਦਾ ਭੱਜਦਾ ਹੈ ਵੀ ਆਪਾਂ ਨਵਾਂ ਬੀ ਲਿਆਈਏ ਮਾਰਕੀਟ ਚੋਂ, ਝਾੜ ਵੱਧ ਦੇਊਗਾ। ਪਰ ਅਸਲ ਝਾੜ ਤਾਂ ਕੁਦਰਤ ਤੇ ਨਿਰਭਰ ਹੈ। ਜੇਕਰ ਆਪਾਂ ਪੁਰਾਣੀਆਂ ਕਿਸਮ ਵੀ ਬੀਜਦੇ ਆਂਗੇ, ਉਹ ਵੀ ਕੁਦਰਤ ਤੇ ਨਿਰਭਰ ਨੇਗੀਆਂ। ਜੇ ਮੌਸਮ ਵਧੀਆ ਰਹਿ ਗਿਆ ਤਾਂ ਉਹ ਵੀ ਝਾੜ ਵਧੀਆ ਦੇਣਗੀਆਂ। ਪਰ ਅੱਜ ਆਪਾਂ ਇੱਕ ਅਜਿਹੇ ਬਾਈ ਨੂੰ ਤੁਹਾਨੂੰ ਮਿਲਾਵਾਂਗੇ, ਜਿਹਨੂੰ ਕਿ 3-4 ਸਾਲ ਹੋ ਗਏ ਬੀਜ ਮਿਕਸ ਕਰਕੇ ਬੀਜਦਾ ਉਹ ਅਲੱਗ-ਅਲੱਗ ਵੈਰਾਈਟੀਆਂ ਦਾ। ਤੇ ਆਹ ਦੇਖ ਲਓ ਵੀ ਆਹ ਜਿਹੜਾ ਮਿਕਸ ਕਰਕੇ ਬੀਜਿਆ ਹੋਇਆ ਬੀਜ ਹੈਗਾ, ਤੇ ਇਹਦੀ ਬੱਲ ਦੇਖ ਲਓ ਕਿੱਡੀ ਹੈ। ਤੇ ਆਜੋ ਬਾਈ ਨਾਲ ਥੋੜੀ ਕਰਾਉਣੇ ਆਪਾਂ ਗੱਲ। ਸਤਿ ਸ਼੍ਰੀ ਅਕਾਲ ਬਾਈ ਜੀ। ਹੋਰ ਬਾਈ ਠੀਕ ਠਾਕ ਹੋ?
ਬਿਲਕੁਲ ਸਹੀ ਹੈ ਬਾਈ।
ਇੱਕ ਆਪਾਂ ਜਿਹੜੇ ਬੀਜ ਬਾਰੇ ਆਪਾਂ ਬੀਜਿਆ ਹੈ, ਇਹ ਦੇਖਣ 'ਚ ਵੀ ਵਧੀਆ ਹੈ ਤੇ ਇਹਦੀ ਬੱਲ ਵੀ ਵਧੀਆ ਬੀਜ ਦੀ।
ਹਾਂਜੀ।
ਇਹ ਕਿਹੜੀ ਵੈਰਾਈਟੀ ਹੈ ਤੇ ਕੀ ਗੱਲਬਾਤ ਹੈ?
ਇਹ 187 ਤੇ 2967 ਰਲਾ ਕੇ ਬੀਜਿਆ ਹੋਇਆ ਬਾਈ।
ਠੀਕ ਹੈ ਜੀ।
ਦੋਨੇ ਬੀ 20-20 ਕਿਲੋ ਪਾਏ ਹੋਏ ਹੈਗੇ।
ਠੀਕ ਹੈ ਜੀ।
ਸਾਨੂੰ ਲਗਾਤਾਰ ਤੀਜਾ ਸਾਲ ਹੋ ਗਿਆ ਐਤਕੀਂ।
ਠੀਕ ਹੈ ਜੀ।
ਜਦੋਂ 2022 ਦੇ ਵਿੱਚ ਝਾੜ ਘੱਟ ਸੀਗਾ, ਉਸ ਵਕਤ ਵੀ ਇਹਦਾ ਝਾੜ ਬਹੁਤ ਵਧੀਆ ਨਿਕਲਿਆ ਸੀਗਾ।
ਠੀਕ ਹੈ ਜੀ। ਠੀਕ ਹੈ ਜੀ।
ਉਦੋਂ ਇਹ ਨਿਕਲੀ ਆ 58 ਮਣ।
ਠੀਕ ਹੈ ਜੀ।
ਜਦੋਂ ਵੀ ਅਸੀਂ ਰਲਾ ਕੇ ਬੀਜਿਆ ਗਾ ਇਹ, ਤੇ ਊਂ ਇਹ 60 ਤੋਂ ਪਲੱਸ ਰਿਹਾ ਗਾ ਹਰੇਕ ਸਾਲ।
ਠੀਕ ਹੈ। ਠੀਕ ਹੈ ਜੀ। ਤੇ ਜਿਹੜੀਆਂ ਆਹ ਵਾਹਣ ਦੇ ਵਿੱਚ ਵੈਰਾਈਟੀ ਲੱਗੀ ਹੋਈ ਹੈ ਹੁਣ, ਇਹ ਕਿਹੜੀਆਂ-ਕਿਹੜੀਆਂ ਵੈਰਾਈਟੀਆਂ ਤੁਸੀਂ ਬੀਜੀਆਂ ਨੇ ਇਹਦੇ ਵਿੱਚ ਰਲਾ ਕੇ?
2967 ਤੇ 187।
2967 ਤੇ 187।
ਹਾਂਜੀ।
ਮੰਨ ਕੇ ਚਲੋ ਵੀ ਇਹ ਹੁਣ ਵਾਲਾ ਬੀਜ ਨਹੀਂ ਹੈਗਾ, ਇਹ ਉਦੋਂ ਪਿਛਲੇ ਸਾਲ ਬੀਜ ਤੇ ਜਿਹੜਾ 2967 ਦਾ ਜਮੇ ਪੁਰਾਣਾ ਆ ਗਿਆ।
ਨਹੀਂ, ਨਵਾਂ ਬੀ ਕੋਈ ਨਹੀਂ ਲੈਤਾ।
ਠੀਕ ਹੈ।
ਉਹ ਪਹਿਲਾਂ ਵਾਲਾ ਰਲਿਆ ਹੋਈ ਬੀ ਰੱਖਿਆ ਹੋਇਆ ਗਾ।
ਰਲਿਆ ਹੋਇਆ ਬੀ ਹੈ।
ਹਾਂ, ਪਹਿਲਾਂ ਜਦੋਂ ਇਹ ਬੀਜਿਆ ਸੀ ਨਾ ਪਹਿਲੇ ਸਾਲ, 20-20 ਕਿਲੋ ਰਲਾ ਕੇ ਬੀਜਿਆ ਹੋਇਆ, 1 ਮਣ ਬੀ ਬੀਜਿਆ ਸੀ ਕਿੱਲੇ 'ਚ।
ਠੀਕ ਹੈ ਜੀ। ਠੀਕ ਹੈ ਜੀ।
ਉਹੀ ਅੱਡ ਰੱਖ ਲੈਂਦੇ ਆ।
ਠੀਕ ਹੈ ਜੀ। ਦੇਖਣ ਨੂੰ ਵੀ ਕਣਕ ਹੁਣ ਵੀ ਬਹੁਤ ਵਧੀਆ ਲੱਗਦੀ ਹੈ ਜੀ ਦੂਸਰੀਆਂ ਨਾਲੋਂ।
ਹਾਂ, ਦੇਖੋ।
ਵੀ ਇਸ ਵਾਰ ਵੀ ਬੰਪਰ ਝਾੜ ਦੀ ਉਮੀਦ ਹੈਗੀ ਹੈ।
ਹਾਂਜੀ, ਬਿਲਕੁਲ।
ਠੀਕ ਹੈ ਜੀ, ਧੰਨਵਾਦ ਜੀ। ਬਾਈ ਦੇ ਦੱਸਣ ਦੇ ਮੁਤਾਬਕ ਦੋਸਤੋ, ਇਹ ਉਹੀ ਵੈਰਾਈਟੀ ਹੈਗੀ 2967 ਤੇ 187। ਬਾਈ ਕਹਿੰਦਾ 3-4 ਸਾਲ ਹੋ ਗਏ ਲਗਾਤਾਰ ਬੀਜਦਿਆਂ ਨੂੰ, ਬਹੁਤ ਵਧੀਆ ਤੇ ਬੰਪਰ ਰਿਜ਼ਲਟ ਆਉਂਦਾ ਹੈ। ਕਿਉਂਕਿ ਕਈ ਵਾਰੀ ਜੇ ਇੱਕ ਵੈਰਾਈਟੀ ਥੋੜੀ ਨਰਮ ਰਹਿ ਜਾਂਦੀ ਹੈ ਤਾਂ ਉਹਦੇ ਵਿੱਚ ਮਿਕਸ ਕਰੀ ਹੋਈ ਦੂਜੀ ਵੈਰਾਈਟੀ ਤਾਂ ਹੁੰਦੀ ਹੈ ਉਹ 'ਚ ਜਾਂ ਜ਼ਿਆਦਾ ਵਧੀਆ ਹੁੰਦੀ ਹੈ, ਉਹ ਦੋਹੇ ਰਲਾ ਕੇ ਝਾੜ ਮਤਲਬ ਵਧੀਆ ਬਣਾ ਦਿੰਦੀਆਂ ਨੇ। ਨਵੇਂ ਬੀਆਂ ਦੀ ਥੋੜੀ ਜਿਹੀ ਭੱਜ ਦੌੜ ਘੱਟ ਕਰਿਆ ਕਰੋ। ਜੇ ਸਮਾਂ ਵਧੀਆ ਲੱਗ ਗਿਆ, ਪਰਮਾਤਮਾ ਨੇ ਚਾਹਿਆ, ਤਾਂ ਇਹੀ 60 ਪਲੱਸ ਨਿਕਲਣਗੀਆਂ। ਧੰਨਵਾਦ ਜੀ।